ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਅਗਰ ਤੁਸੀਂ ਸਾਨੂੰ YouTube ਤੋਂ ਦੇਖ ਰਹੇ ਹੋ ਤਾਂ ਸਾਨੂੰ insta ਤੇ ਵੀ ਜ਼ਰੂਰ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ insta ID ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆਂਗੇ, ਸਾਰੇ ਆਪਾਂ ਵਧੀਆ ਗਰਮੀਆਂ ਵਾਲੇ ਸੂਟ ਲੈ ਕੇ ਆਏ ਆਂਗੇ, ਵਰਕ ਵਾਲੇ ਸੂਟ ਨੇਗੇ ਆਪਣੇ ਸਾਰੇ ਤੇ ਅਲੱਗ-ਅਲੱਗ ਫੈਬਰਿਕ ਦੇ ਵਿੱਚ ਆਪਣੇ ਗਰਮੀਆਂ ਵਾਲੇ ਬਿਨਾਂ ਲਾਈਨਿੰਗ ਤੋਂ ਹੀ ਬਣਨ ਵਾਲੇ ਸੂਟ ਨੇਗੇ ਸਾਰੇ। ਤੇ ਰੇਟ ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ, ਤੁਸੀਂ ਰੇਟ ਚੈੱਕ ਕਰਕੇ ਆਪਣਾ ਜਿਹੜਾ ਸੂਟ ਤੁਸੀਂ ਬਾਈ ਕਰ ਸਕਦੇ ਹੋਗੇ। ਜੇਕਰ ਅਸੀਂ ਤੁਹਾਨੂੰ ਦੁਪੱਟੇ ਦੇ ਨਾਲ ਸੂਟ ਦਿਖਾ ਰਹੇ ਹਾਂਗੇ ਤਾਂ ਪ੍ਰਾਈਸ ਜਿਹੜਾ ਤੁਹਾਨੂੰ ਦੁਪੱਟੇ ਦੇ ਨਾਲ ਹੀ ਮਿਲੂਗਾ। ਜੇਕਰ ਅਸੀਂ ਬਿਨਾਂ ਦੁਪੱਟੇ ਤੋਂ ਸੂਟ ਦਿਖਾ ਰਹੇ ਹਾਂ ਤਾਂ ਬਿਨਾਂ ਦੁਪੱਟੇ ਤੋਂ ਹੀ ਪ੍ਰਾਈਸ ਤੁਹਾਡਾ ਮੈਂਸ਼ਨ ਹੋਊਗਾ ਉੱਪਰ ਸਕਰੀਨ ਦੇ ਉੱਪਰ, ਤਾਂ ਤੁਸੀਂ ਬਿਨਾਂ ਦੁਪੱਟੇ ਤੋਂ ਉਹ ਪ੍ਰਾਈਸ ਚੈੱਕ ਕਰਕੇ ਲੈ ਸਕਦੇ ਹੋ। ਦੁਪੱਟਾ ਅਗਰ ਉਹਦੇ ਨਾਲ ਡਾਈ ਕਰਵਾਉਣਾ ਤਾਂ ਸਾਨੂੰ ਦੱਸ ਸਕਦੇ ਹੋ ਤੇ ਆਪਾਂ ਤੁਹਾਨੂੰ ਦੁਪੱਟਾ ਨਾਲ ਡਾਈ ਕਰਵਾ ਕੇ ਦੇ ਦਾਂਗੇ। ਤੇ ਆਪਾਂ ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਰਾਮਟੈਕਸ ਕਾਟਨ ਦਾ ਸੂਟ ਹੈਗਾ ਤੇ ਇਹਦਾ ਮਸਟਰਡ ਕਲਰ ਆ, ਲਾਈਟ ਮਸਟਰਡ ਕਲਰ ਹੈਗਾ, ਕੋਈ ਜ਼ਿਆਦਾ ਭੜਕੀਲਾ ਮਸਟਰਡ ਕਲਰ ਨਹੀਂ ਹੈਗਾ। ਇਹ ਰਾਮਟੈਕਸ ਕਾਟਨ ਦੀ ਫੈਬਰਿਕ ਆ ਤੇ ਇਹਦਾ ਆਪਣੇ ਮਸ਼ੀਨ ਵਰਕ ਦੇ ਨਾਲ ਤਿਆਰ ਕਰਵਾਇਆ। ਦੇਖੋ, ਇਹ ਮਸ਼ੀਨ ਵਰਕ ਦਾ ਸੂਟ ਹੈਗਾ ਆਪਣਾ। ਸੈਂਟਰ ਪੈਨਲ ਇਹਦੇ ਆ ਗਿਆ ਇੱਕ ਸਾਈਡ ਦੇ ਉੱਪਰ, ਸੈਂਟਰ ਪੈਨਲ ਨਹੀਂ ਆਪਾਂ ਨੂੰ ਕਹਿ ਸਕਦੇ, ਇੱਕ ਸਾਈਡ ਤੇ ਪੈਨਲ ਬਣਿਆ ਹੋਇਆ ਹੈਗਾ ਇਹਦਾ ਤੇ ਇੱਕ ਸਾਈਡ ਤੇ ਇਹਦੇ ਦੇਖੋ ਫਲਾਰ ਬਣੇ ਹੋਏ ਨੇਗੇ। ਇੱਕ ਸਾਈਡ ਤੇ ਇਹਦਾ ਪੈਨਲ ਬਣਿਆ ਹੈਗਾ, ਉੱਪਰ ਤੱਕ ਆਊਗਾ ਸਾਰੀ ਸ਼ਰਟ ਦੀ ਲੈਂਥ ਦੇ ਅਕੋਰਡਿੰਗ। ਤੇ ਇਧਰ ਆ ਕੇ ਦੋ ਫਲਾਰ ਇਹਦੇ, ਇੱਕ ਘੇਰੇ ਦੇ ਉੱਪਰ ਆ ਜਾਊਗਾ, ਇੱਕ ਹਿੱਪ ਦੇ ਉੱਪਰ ਆ ਜਾਊਗਾ। ਤੇ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਨੂੰ ਵਰਕ ਮਿਲੂਗਾ। ਇਹ ਵਾਲਾ ਬੇਲ ਆ ਜਿਹੜੀ ਦੇਖੋ ਪੈਨਲ ਨਾਲ ਦੀ, ਇਹ ਬਾਜੂ ਦੇ ਉੱਪਰ ਆ ਗਈ। ਸਾਰੇ ਸੂਟਾਂ ਦੇ ਬਾਜੂ ਦੇ ਵਰਕ ਤੁਹਾਨੂੰ ਜ਼ਰੂਰ ਮਿਲਣਗੇ। ਤੇ ਨਾਲ ਦੇਖੋ ਇਹਦੇ ਦੁਪੱਟਾ ਜਿਹੜਾ ਟਾਈ ਡਾਈ, ਦੇਖੋ ਕਿੰਨਾ ਜ਼ਿਆਦਾ ਸੋਹਣਾ ਦੇ ਨਾਲ ਖੂਬਸੂਰਤ ਦੁਪੱਟਾ ਲੱਗ ਰਿਹਾ ਹੈਗਾ। ਸਾਰਾ ਟਾਈ ਡਾਈ ਕੀਤਾ ਹੋਇਆ ਦੁਪੱਟਾ ਹੈਗਾ। ਦੇਖੋ ਇਹਦਾ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਸੂਟ ਹੈਗਾ। ਤੇ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਪ੍ਰਾਈਸ ਤੁਸੀਂ ਚੈੱਕ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਇਹ ਬਣਿਆ ਹੋਇਆ ਤੁਸੀਂ ਆਪਣਾ ਲੈ ਸਕਦੇ ਹੋ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਆਪਣਾ, ਇਹ ਵਾਲਾ ਵੀ ਆਪਣਾ ਰਾਮਟੈਕਸ ਕਾਟਨ ਦਾ ਸੂਟ ਹੈਗਾ। ਰਾਮਟੈਕਸ ਕਾਟਨ ਦੀ ਫੈਬਰਿਕ ਆ, ਕਲਰ ਬਹੁਤ ਜ਼ਿਆਦਾ ਸੋਹਣਾ, ਮੀਡੀਅਮ ਜਿਹਾ ਸ਼ੇਡ ਹੈਗਾ ਇਹ ਆਪਣਾ ਗਰਮੀਆਂ ਵਾਲਾ ਵਧੀਆ। ਮਸ਼ੀਨ ਵਰਕ ਦੇ ਨਾਲ ਆਪਾਂ ਨੇ ਤਿਆਰ ਕਰਵਾਇਆ। ਬਿਨਾਂ ਲਾਈਨਿੰਗ ਬਣਨ ਵਾਲੇ ਆਪਣੇ ਸਾਰੇ ਸੂਟ ਨੇਗੇ ਅੱਜ ਵਾਲੇ ਤੇ ਬਿਨਾਂ ਲਾਈਨਿੰਗ ਤੋਂ ਹੀ ਬਣਨਗੇ ਸਾਰੇ ਸੂਟ, ਕਿਉਂਕਿ ਆਪਣੇ ਇੱਧਰ ਤਾਂ ਹੁਣ ਬਿਨਾਂ ਲਾਈਨਿੰਗ ਤੋਂ ਹੀ ਚੱਲੂਗਾ ਸਾਰੇ ਸੂਟ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ। ਦੇਖੋ ਇਹਦੇ ਘੇਰੇ ਦੇ ਉੱਪਰ ਤਿੰਨ ਫਲਾਰ ਨੇਗੇ, ਉੱਪਰ ਬਰੀਕ ਬਰੀਕ ਬੂਟੀਆਂ ਨੇਗੀਆਂ ਇਦਾਂ। ਤੇ ਇਹਦੇ ਦੇਖੋ ਬਾਜੂ ਦੇ ਉੱਪਰ ਵਰਕ ਮਿਲੂਗਾ, ਸੇਮ ਘੇਰੇ ਨਾਲ ਦਾ ਫਲਾਰ ਹੈ ਜਿਹੜਾ ਬਾਜੂ ਦੇ ਉੱਪਰ ਹੈਗਾ।
ਤੇ ਇਹਦੇ ਨਾਲ ਵੀ ਆਪਾਂ ਨੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਪਿਓਰ ਸ਼ਿਫੋਨ ਦਾ ਟਾਈ ਡਾਈ ਕਰਵਾਇਆ। ਸਾਰੇ ਦੁਪੱਟੇ ਆਪਣੇ ਟਾਈ ਡਾਈ ਹੀ ਨੇ, ਜਿਹੜੇ ਸੂਟਾਂ ਨਾਲ ਦੁਪੱਟੇ ਹੈਗੇ ਨੇ ਟਾਈ ਡਾਈ ਨੇਗੇ, ਜਿਨ੍ਹਾਂ ਨਾਲ ਨਹੀਂ ਹੈਗੇ ਉਹ ਤੁਸੀਂ ਆਪਣਾ ਦੱਸ ਕੇ ਕਰਵਾ ਸਕਦੇ ਹੋ। ਬਟ ਜਿਹੜਾ ਤੁਹਾਨੂੰ ਪ੍ਰਾਈਸ ਹੈਗਾ ਉਹ ਬਿਨਾਂ ਦੁਪੱਟੇ ਤੋਂ ਹੀ ਆਪਾਂ ਦੱਸ ਰਹੇ ਹਾਂਗੇ, ਜਿਹੜਾ ਬਿਨਾਂ ਦੁਪੱਟੇ ਤੋਂ ਹੈਗਾ। ਇਹਦੇ ਨਾਲ ਦੁਪੱਟਾ ਹੈਗਾ ਤੇ ਇਹ ਦੁਪੱਟੇ ਦੇ ਨਾਲ ਤੁਹਾਨੂੰ ਪ੍ਰਾਈਸ ਸ਼ੋ ਹੋ ਰਿਹਾ ਹੈਗਾ ਸਕਰੀਨ ਦੇ ਉੱਪਰ, ਤੇ ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਸੇਮ ਟੂ ਸੇਮ ਆਪਣਾ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਾਂ ਨੂੰ, ਇਹ ਆਪਣੀ ਰਾਮਟੈਕਸ ਕਾਟਨ ਦੀ ਫੈਬਰਿਕ ਹੈਗੀ। ਲਿਲਨ ਕਾਟਨ ਵੀ ਆਪਾਂ ਇਹਨੂੰ ਬੋਲਦੇ ਆ, ਰਾਮਟੈਕਸ ਕਾਟਨ ਵੀ ਬੋਲਦੇ ਆਂਗੇ। ਰਾਮਟੈਕਸ ਦੀ ਇਹ ਫੈਬਰਿਕ ਹੈਗੀ ਤੇ ਐਦਾਂ ਦੇਖੋ ਆਪਾਂ ਨੇ ਇਹ ਵਰਕ ਕਰਵਾਇਆ ਹੈਗਾ। ਚਾਕਾਂ ਦੇ ਉੱਪਰ ਵਰਕ ਆ ਗਿਆ, ਮਾਊਸ ਕਲਰ ਹੈਗਾ, ਇਹ ਮਾਊਸ ਕਲਰ ਹੈਗਾ ਤੇ ਚਾਕਾਂ ਦੇ ਉੱਪਰ ਵਰਕ ਆ ਗਿਆ। ਦੋਨੇ ਚਾਕਾਂ ਦੇ ਉੱਪਰ ਆਊਗਾ, ਘੇਰੇ ਦੇ ਉੱਪਰ ਕੱਟ ਵਰਕ ਆਊਗਾ ਤੇ ਇਹਦੇ ਗਲੇ ਦੇ ਉੱਪਰ ਵਰਕ ਮਿਲੂਗਾ ਆਪਾਂ ਨੂੰ। ਦੇਖੋ, ਇਹ ਗਲੇ ਦੇ ਉੱਪਰ ਵਰਕ ਹੈਗਾ ਤੇ ਇਹਦੀ ਬਾਜੂ ਤੇ ਵੀ ਵਰਕ ਹੈਗਾ, ਇਹ ਵਾਲਾ ਬਾਜੂ ਤੇ ਵਰਕ ਆ ਗਿਆ। ਹਾਂਜੀ, ਇਹਦੇ ਨਾਲ ਹੀ ਬਿਨਾਂ ਦੁਪੱਟੇ ਤੋਂ ਤੁਹਾਨੂੰ ਜਿਹੜਾ ਪ੍ਰਾਈਸ ਹੈ ਸਕਰੀਨ ਦੇ ਉੱਪਰ ਆ ਰਿਹਾ ਹੈਗਾ। ਰਾਮਟੈਕਸ ਦੀ ਫੈਬਰਿਕ ਹੈਗੀ ਤੇ ਤੁਸੀਂ ਜਿਹੜਾ ਦੁਪੱਟਾ ਇਹਦੇ ਨਾਲ ਜੇਕਰ ਕਰਵਾਉਣਾ ਗਾ, ਡਾਈ ਕਰਵਾ ਕੇ ਲਿਆਉਣਾ ਜਾਂ ਤੁਸੀਂ ਖੁਦ ਕਰਵਾਉਣਾ ਤਾਂ ਤੁਸੀਂ ਐਦਾਂ ਹੀ ਬਾਈ ਕਰ ਸਕਦੇ ਹੋ ਪ੍ਰਾਈਸ ਚੈੱਕ ਕਰਕੇ। ਬਿਨਾਂ ਦੁਪੱਟੇ ਤੋਂ ਪ੍ਰਾਈਸ ਆ ਰਿਹਾ ਤੁਹਾਨੂੰ ਸਕਰੀਨ ਦੇ ਉੱਪਰ। ਜੇਕਰ ਦੁਪੱਟਾ ਕਰਵਾਉਣਾ ਗਾ ਤੁਸੀਂ ਸਾਨੂੰ ਦੱਸ ਕੇ ਨਾਲ ਦੁਪੱਟਾ ਕਰਵਾ ਕੇ ਸੂਟ ਜਿਹੜਾ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਵਾਲਾ ਸੂਟ ਆਪਣਾ ਇਹ ਬਲੈਕ ਕਲਰ ਦਾ ਹੈਗਾ ਤੇ ਕੈਮਰਿਕ ਕਾਟਨ ਦੀ ਇਹਦੀ ਫੈਬਰਿਕ ਹੈਗੀ, ਕੈਮਰਿਕ ਦੀ ਫੈਬਰਿਕ ਆ ਤੇ ਬਲੈਕ ਇਹਦਾ ਕਲਰ ਹੈਗਾ। ਬਹੁਤ ਸੋਹਣੇ ਆਪਣੇ ਆਰੀ ਵਰਕ ਦੇ ਨਾਲ ਦੇਖੋ ਇਹ ਤਿਆਰ ਹੋਇਆ ਹੈਗਾ ਸੂਟ। ਦੇਖੋ, ਇਹ ਵਾਲਾ ਆ ਗਿਆ ਇਹਦੇ, ਇਹ ਗਲੇ ਤੇ ਵਰਕ ਨਹੀਂ ਹੈਗਾ ਇਹਦਾ, ਇਹ ਸੈਂਟਰ ਜਿਹਦੇ ਵਿੱਚ ਗਲਾ ਤਾਂ ਇਹਦਾ ਉੱਪਰ ਰਹਿ ਜਾਊਗਾ, ਇਧਰ ਉੱਪਰ ਬਣੂਗਾ ਗਲਾ ਤਾਂ, ਕਿਉਂਕਿ ਟੇਲਰ ਨੂੰ ਹੁਣ ਆਪਾਂ ਜਿੱਦਾਂ ਆਪਾਂ ਹਨਾ ਦੱਸਾਂਗੇ ਉਦਾਂ ਹੀ ਬਣੂਗਾ। ਇਹ ਉੱਪਰ ਗਲਾ ਬਣੂਗਾ ਇਹਦਾ, ਗਲੇ ਤੋਂ ਨੀਚੇ ਇਹ ਵਾਲਾ ਡਿਜ਼ਾਈਨ ਆਊਗਾ ਤੇ ਇਧਰ ਆ ਗਿਆ ਇਹਦੇ ਘੇਰੇ ਦੇ ਉੱਪਰ। ਇਹ ਆਰੀ ਵਰਕ ਤੇ ਮਸ਼ੀਨ ਦਾ ਆਪਣਾ ਮਿਕਸ ਸੂਟ ਆ, ਬਲੈਕ ਕਲਰ ਇਹਦਾ। ਤੇ ਇੱਧਰ ਆ ਗਿਆ ਦੇਖੋ ਇਹਦੀ ਬਾਜੂ ਤੇ ਵਰਕ, ਬੂਟੀਆਂ ਆ ਗਈਆਂ ਇਹਦੇ ਬਾਜੂ ਦੇ ਉੱਪਰ, ਇੱਦਾਂ ਬੂਟੀਆਂ ਬਣੀਆਂ ਹੋਈਆਂ ਤਿੰਨ, ਇਹ ਬਾਜੂ ਦੇ ਉੱਪਰ ਆ ਗਈਆਂ। ਤੇ ਨਾਲ ਇਹਦੇ ਪਿਓਰ ਕੋਟਾ ਦਾ ਜਿਹੜਾ ਦੁਪੱਟਾ ਹੈਗਾ ਉਹ ਦੇਖੋ ਇੱਧਰ ਜੈਪੁਰੀ ਡਾਟਸ ਪਾ ਕੇ ਆਪਾਂ ਨੇ ਡਾਈ ਕੀਤਾ ਹੋਇਆ ਹੈਗਾ, ਜੈਪੁਰੀ ਡਾਟਸ ਪਾਏ ਹੋਏ ਨੇ, ਪਿਓਰ ਕੋਟਾ ਦਾ ਦੁਪੱਟਾ ਹੈਗਾ। ਤੇ ਤੁਸੀਂ ਜਿਵੇਂ ਚਾਹੋ ਆਪਣਾ ਇਹ ਸੂਟ ਹਨਾ ਪ੍ਰਾਈਸ ਚੈੱਕ ਕਰਕੇ ਆਪਣਾ ਲੈ ਸਕਦੇ ਹੋ। ਕੈਮਰਿਕ ਦੀ ਫੈਬਰਿਕ ਆ, ਬਿਨਾਂ ਲਾਈਨਿੰਗ ਬਣਨ ਵਾਲੀ, ਤੇ ਤੁਸੀਂ ਜਿਵੇਂ ਚਾਹੋ ਆਪਣਾ ਹਨਾ ਉਦਾਂ ਇਹ ਪ੍ਰਾਈਸ ਚੈੱਕ ਕਰਕੇ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਵਾਲਾ ਸੂਟ ਆ ਸੇਮ ਕਲਰ ਦੇ ਵਿੱਚ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਇਹ ਆਪਣਾ ਮਸਲੀਨ ਦਾ ਹੈਗਾ, ਸੌਰੀ ਮੈਲਬਰੀ ਦਾ ਸੂਟ ਹੈਗਾ ਇਹ ਆਪਣਾ, ਤੇ ਲਵੈਂਡਰ ਕਲਰ ਇਹਦਾ। ਤੇ ਤਾਂ ਮਸ਼ੀਨ ਵਰਕ ਦੇ ਨਾਲ ਦੇਖੋ ਆਪਾਂ ਨੇ ਤਿਆਰ ਕਰਵਾਇਆ, ਮੈਲਬਰੀ ਕਾਟਨ ਦੀ ਫੈਬਰਿਕ ਹੈ। ਇਹ ਵੀ ਆਪਣਾ ਬਿਨਾਂ ਲਾਈਨਿੰਗ ਬਣਨ ਵਾਲਾ ਫੈਬਰਿਕ ਹੈਗਾ ਤੇ ਇਹਦਾ ਮਸ਼ੀਨ ਵਰਕ ਦੇ ਨਾਲ ਆਪਾਂ ਨੇ ਦੇਖੋ ਤਿਆਰ ਕਰਵਾਇਆ। ਇਹਦੇ ਤਿੰਨ ਤਿੰਨ ਲਾਈਨਾਂ ਦੇ ਸੈਂਟਰ ਪੈਨਲ ਬਣੇ ਹੋਏ ਨੇ, ਵਿਚਕਾਰ ਦੋ ਇਹਦੇ ਬੂਟੇ ਨੇਗੇ। ਸਿੰਪਲ ਸੋਬਰ ਜਿਹਾ ਡਿਜ਼ਾਈਨ ਆ ਜਿਹੜਾ ਤੇ ਬਣਿਆ ਹੋਇਆ ਹੈਗਾ ਮਸ਼ੀਨ ਵਰਕ ਦੇ ਨਾਲ। ਤੇ ਇੱਧਰ ਦੇਖੋ ਲੰਬੇ ਤਰ੍ਹਾਂ ਆਪਣੀ ਬਾਂਹ ਦੇ ਉੱਪਰ ਆਹ ਵਾਲਾ ਡਿਜ਼ਾਈਨ ਆਊਗਾ, ਜਿੱਦਾਂ ਸੈਂਟਰ ਪੈਨਲ ਬਣੇ ਹੋਏ ਸੀ ਇਦਾਂ ਆਪਣੀ ਬਾਂਹ ਦੀ ਲੈਂਥ ਦੇ ਅਕੋਰਡਿੰਗ ਇਹ ਵਾਲੀ ਆਪਣੀ ਜਿਹੜਾ ਵਰਕ ਹੈਗਾ ਆਊਗਾ। ਮੂਹਰੀ ਦੇ ਉੱਪਰ ਵਰਕ ਨਹੀਂ ਹੈਗਾ, ਲੰਬੇ ਲੋਟ ਬਣਿਆ ਹੋਇਆ ਹੈਗਾ ਵਰਕ ਆਪਣਾ। ਤੇ ਇਦਾਂ ਦੇਖੋ ਇਹਦੇ ਸੈਂਟਰ ਪੈਨਲ ਤੇ ਦੋ ਫਲਾਰ ਨੇਗੇ, ਨਾਲ ਪਿਓਰ ਮਸਲੀਨ ਦਾ ਦੁਪੱਟਾ ਆਪਾਂ ਨੇ ਡਾਈ ਕਰਵਾ ਕੇ ਸੂਟ ਨਾਲ ਦੀ ਲੇਸ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਆ। ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਇਹ ਸੂਟ ਸੇਮ ਟੂ ਸੇਮ ਆਪਣਾ ਬਾਏ ਕਰ ਸਕਦੇ ਹੋ।
ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਹੈਗਾ, ਇਹ ਲਾਈਨਾਂ ਵਾਲੀ ਫੈਬਰਿਕ ਹੈਗੀ ਆਪਣੀ, ਚੈੱਕ ਵਾਲੀ ਲਾਈਨਾਂ ਵਾਲੀ ਫੈਬਰਿਕ ਹੈਗੀ ਤੇ ਇਹ ਪਿਓਰ ਕਾਟਨ ਦੀ ਫੈਬਰਿਕ ਹੈਗੀ। ਇਹਦੀ ਆਪਾਂ ਨੇ ਸ਼ਰਟ ਬਣਾਈ ਹੈ, ਦੇਖੋ ਮਸ਼ੀਨ ਵਰਕ ਦੇ ਨਾਲ। ਤੁਹਾਨੂੰ ਡਿਜ਼ਾਈਨ ਦਿਖਾਉਣਾ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਾਇਆ ਆਪਣੇ ਮਸ਼ੀਨ ਵਰਕ 'ਚ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈਗਾ। ਇਹ ਘੇਰੇ ਦੇ ਉੱਪਰ ਆ ਗਏ ਤਿੰਨ ਫਲਾਰ ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਇਹ ਬਾਜੂ ਦਾ ਆ ਗਿਆ ਤੇ ਇੱਧਰ ਇੱਕ ਜਿਹੜਾ ਇਹ ਆਪਣੇ ਨੈਕ ਦੇ ਨੀਚੇ ਆ ਜਾਊਗਾ ਵਾਲਾ ਫਲਾਰ। ਕਿੰਨੇ ਸੋਹਣੇ ਦੇਖੋ ਫਲਾਰਾਂ ਦੀ ਤੁਸੀਂ ਪਹਿਲਾਂ ਫਿਨਿਸ਼ਿੰਗ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਵਰਕ ਆਪਾਂ ਨੇ ਕੀਤਾ ਹੋਇਆ ਹੈਗਾ। ਤੇ ਇਹਦੇ ਨਾਲ ਆਫ ਵਾਈਟ ਕਲਰ the bottom ਆ ਗਈ, ਆਫ ਵਾਈਟ ਕਲਰ the bottom ਆ ਤੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕੀਤਾ ਹੈਗਾ, ਟਾਈ ਡਾਈ ਕੀਤਾ ਹੋਇਆ ਦੁਪੱਟਾ ਹੈਗਾ ਪਿਓਰ ਸ਼ਿਫੋਨ ਦਾ। ਤੇ ਤੁਸੀਂ ਆਪਣਾ ਇਹ ਸਕਰੀਨ ਦੇ ਉੱਪਰ ਤੁਹਾਨੂੰ ਪ੍ਰਾਈਸ ਜਿਹੜਾ ਇਹ ਦੁਪੱਟੇ ਦੇ ਨਾਲ ਆ ਰਿਹਾ ਹੈਗਾ, ਤੁਸੀਂ ਦੁਪੱਟੇ ਦੇ ਨਾਲ ਆਪਣਾ ਜਿਹੜਾ ਇਹ ਸੂਟ ਤੁਸੀਂ ਲੈ ਸਕਦੇ ਹੋਗੇ। ਬਹੁਤ ਸੋਹਣਾ ਆਪਣਾ ਕੈਮਰਿਕ ਕਾਟਨ ਦੀ ਫੈਬਰਿਕ ਹੈਗੀ, ਪਿਓਰ ਕਾਟਨ ਦੀ, ਤੇ ਤੁਸੀਂ ਪ੍ਰਾਈਸ ਚੈੱਕ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਸਾਰੇ ਆਪਾਂ ਤੁਹਾਨੂੰ ਪ੍ਰਾਈਸ ਵਗੈਰਾ ਨਾਲ ਦੱਸ ਚੁੱਕੇ ਹਾਂਗੇ ਸੂਟਾਂ ਦੇ। ਤੇ ਸਾਰੇ ਆਪਣੇ ਵਧੀਆ ਕੈਮਰਿਕ ਕਾਟਨ ਦੇ ਤੇ ਪਿਓਰ ਕਾਟਨ ਦੇ ਵਿੱਚ ਆਪਣੇ ਸੂਟ ਸੀਗੇ, ਰਾਮਟੈਕਸ ਕਾਟਨ ਦੇ ਵਿੱਚ ਹਨਾ, ਤੇ ਸਾਰੇ ਬਿਨਾਂ ਲਾਈਨਿੰਗ ਬਣਨ ਵਾਲੇ ਆਪਣੇ ਸੂਟ ਨੇਗੇ। ਤੇ ਪ੍ਰਾਈਸ ਤੁਹਾਨੂੰ ਨਾਲ ਨਾਲ ਸ਼ੋਅ ਹੋਇਆ ਸੀ, ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ, ਆਪਣੇ ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਹੈਗੀ। ਕਿਤੋਂ ਵੀ ਆਪਣਾ ਇੱਕ ਸੂਟ ਮੰਗਵਾਓ, ਦੋ ਮੰਗਵਾਓ, ਚਾਰ ਮੰਗਵਾਓ, ਜਿੰਨੇ ਤੁਹਾਨੂੰ ਪਸੰਦ ਨੇਗੇ ਓਨੇ ਸੂਟ ਆਪਣੇ ਮੰਗਵਾ ਸਕਦੇ ਹੋਗੇ। ਤੇ ਸਕਰੀਨ ਦੇ ਉੱਪਰ ਆਪਣਾ WhatsApp number ਆ ਰਿਹਾ ਹੈਗਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।